ਆ ਬੰਦਾ ਪਾਗਲ ਤੇ ਨਹੀਂ ਹੋ ਗਿਆ? ਦੇਖੋ, ਆਂਡਾ ਮੁਰਗੀ ਦਾ ਸੜਕ ਤੇ ਰੱਖ ਦਿੱਤਾ। ਤੇ ਤੂੰ ਇਹਦਾ ਆਮਲੇਟ ਬਣਾ ਕੇ ਖਾ ਲਾ, ਆਪ ਗੱਡੀ 'ਚ ਬਹਿ ਗਿਆ। ਇਹ ਸੜਕ ਤੇ ਇਹਨੇ ਆਂਡਾ ਕਿਉਂ ਰੱਖਿਆ? ਇਹ ਤਾਂ ਟੁੱਟ ਜਾਣਾ, ਜਦੋਂ ਕੋਈ ਗੱਡੀ ਲੰਘੀ ਤੇ ਆਂਡਾ ਤਾਂ ਟੁੱਟ ਜਾਣਾ ਆ। ਗੱਡੀ ਹੁਣ ਆਪ ਅੱਗੇ ਨੂੰ ਲੈ ਗਿਆ। ਦੇਖਦੇ ਆ ਕੀ ਕਰਦਾ ਆ, ਚੈੱਕ ਕਰਦੇ ਇਹਨੂੰ। ਪਰ ਜੇ ਕੋਈ ਗੱਡੀ ਲੰਘ ਗਈ ਤਾਂ ਇਹਨੇ ਆਂਡੇ ਨੇ ਟੁੱਟ ਜਾਣਾ। ਬ੍ਰੇਕ ਮਾਰ ਲਈ ਆ ਇਹਨੇ ਟਰਾਲੇ ਨੂੰ ਤੇ ਪਿੱਛੇ ਨੂੰ ਲਿਆਉਣ ਲੱਗ ਪਿਆ। ਮੈਨੂੰ ਲੱਗਦਾ ਇਹ ਆਂਡਾ ਦੁਬਾਰਾ ਚੱਕਣ ਆਇਆ। ਸੋਚਦਾ ਹੋਣਾ ਕਿ ਇਹਦਾ ਆਮਲੇਟ ਬਣਾਵਾਂਗੇ, ਪਰ ਇਹ ਤਾਂ ਕੁਝ ਹੋਰ ਹੀ ਡਰਾਮਾ ਲੱਗਦਾ ਆ। ਇਹ ਪਿੱਛੇ ਨੂੰ ਲੈ ਆਇਆ। ਇਹ ਆਂਡਾ ਇਹਨੇ ਥੱਲੇ ਦੇ ਦੇਣਾ ਗੱਡੀ ਦੇ। ਮੈਨੂੰ ਲੱਗਦਾ ਟਾਇਰਾਂ ਦੇ ਥੱਲੇ ਦੇਣ ਲੱਗਾ ਆਂਡਾ, ਕੁਛ ਕਰਨ ਲੱਗਾ ਆ। ਤੇ ਉਹ ਇਹ ਤਾਂ ਆਂਡੇ ਨੂੰ ਉੱਪਰ ਦੀ ਗੱਡੀ ਨੂੰ ਲੰਘਾਤਾ ਇਹਨੇ। ਉਹ ਵਾਹ ਬਈ ਵਾਹ, ਇਹ ਤਾਂ ਹੋਰੇ ਕੁਛ ਆਪਣਾ ਟੈਲੈਂਟ ਦਿਖਾਲ ਰਿਹਾ। ਦੇਖੋ, ਦੋ ਟਾਇਰ ਉੱਪਰ ਦੀ ਲੰਘਾਤੇ ਆ, ਅਗਲੇ ਦੋ ਵੀ ਲੰਘ ਗਏ। ਉਹ ਆ ਅਗਲੇ ਦੋ ਵੀ ਲੰਘ ਗਏ। ਛੇ ਟਾਇਰ ਉੱਪਰ ਦੀ ਲੰਘਾਤੇ, ਪਰ ਆਂਡਾ ਟੁੱਟਾ ਨਹੀਂ। ਮੈਨੂੰ ਲੱਗਦਾ ਇਹ ਜਿਹੜਾ ਆਂਡਾ ਆ ਰਬੜ ਦਾ ਬਣਿਆ ਹੋਣਾ ਆ। ਛੇ ਟਾਇਰ ਉੱਪਰ ਦੀ ਟਰਾਲੇ ਦੇ ਲੰਘ ਗਏ, ਪਰ ਆਂਡਾ ਨਹੀਂ ਟੁੱਟਾ। ਦੇਖਦੇ ਆ ਹੁਣ ਕੀ ਕਰਦਾ ਆ। ਮੈਨੂੰ ਲੱਗਦਾ ਹੁਣ ਅਗਲੇ ਜਿਹੜੇ ਬੋਨਟ ਦੇ ਟਾਇਰ ਵਾ, ਉਹ ਵੀ ਉੱਪਰ ਦੀ ਜ਼ਰੂਰ ਲੰਘਾਊਗਾ ਇਹਦੇ। ਹੁਣੇ ਪਤਾ ਚੱਲ ਜੂ ਕਰਦਾ ਕੀ ਆ। ਆ ਜਾ, ਆ ਜਾ, ਲੈ ਆ ਪਿੱਛੇ ਨੂੰ ਲੈ ਆ। ਦੇਖਦੇ ਆ ਹੁਣੇ ਹੁਣੇ ਚੈੱਕ ਹੋ ਜਾਣਾ ਆ। ਵੀਡੀਓ 'ਚ ਬਣੇ ਰਹੋ, ਦੇਖਦੇ ਆ ਕੀ ਕਰਦਾ। ਇਹ ਵੀ ਲੰਘਾਤੇ। ਯਾਰ ਮੰਨ ਗਏ ਬੰਦੇ ਨੂੰ, ਆਂਡਾ ਫੇਰ ਨਹੀਂ ਟੁੱਟਾ। ਮੈਨੂੰ ਲੱਗਦਾ ਇਹ ਰਬੜ ਦਾ ਆਂਡਾ ਬਣਾਇਆ ਆ ਇਹਨੇ, ਸਾਨੂੰ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਆ। ਉਹ ਅਗਲਾ ਟਾਇਰ ਬੋਨਟ ਦਾ ਬਿਲਕੁਲ ਆਂਡੇ ਦੇ ਕੋਲ ਖੜਾ ਕਰ ਦਿੱਤਾ ਤੇ ਆਪ ਉਤਰਿਆ ਆ। ਹੁਣ ਦੇਖਦੇ ਕਰਦਾ ਕੀ ਆ। ਆਂਡਾ ਤੋੜ ਦਿੱਤਾ ਇਹਨੇ। ਇਹਦਾ ਮਤਲਬ ਇਹ ਅਸਲੀ ਮੁਰਗੀ ਦਾ ਆਂਡਾ ਸੀ। ਉਹ ਵਾਹ ਬਈ ਵਾਹ, ਮੰਨ ਗਏ ਬਈ ਇਸ ਬੰਦੇ ਦੇ ਟੈਲੈਂਟ ਨੂੰ। ਇਹ ਸਾਨੂੰ ਆਪਣਾ ਟੈਲੈਂਟ ਦਿਖਾ ਲੈਣਾ ਚਾਹੁੰਦਾ ਸੀ। ਵੀ ਦੋਸਤੋ, ਬੜਾ ਟੈਲੈਂਟ ਵਾ, ਦੁਨੀਆ ਪਰੇ ਤੋਂ ਪਰੇ ਆ। ਮੰਨ ਗਏ ਬਈ ਇਸ ਬੰਦੇ ਨੂੰ, ਮੈਂ ਤਾਂ ਅੱਜ ਮੰਨ ਗਿਆ। ਜੇ ਦੋਸਤੋ ਤੁਸੀਂ ਵੀ ਇਸ ਬੰਦੇ ਦੇ ਟੈਲੈਂਟ ਨੂੰ ਪਿਆਰ ਕਰਦੇ ਆ, ਇੱਕ ਵਾਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਦਾਂ ਦੇ ਲੋਕਾਂ ਦੀਆਂ ਵੀਡੀਓ ਸ਼ੇਅਰ ਜ਼ਰੂਰ ਕਰ ਦੇਣੀਆਂ ਚਾਹੀਦੀਆਂ ਆ। ਤੇ ਫਿਰ ਮੈਂ ਤੁਹਾਨੂੰ ਬਹੁਤ ਜਲਦੀ ਮਿਲੂੰਗਾ ਇਦਾਂ ਦੀ ਹੋਰ ਵੀਡੀਓ ਦੇ ਵਿੱਚ।